ਸਤਿ ਸ੍ਰੀ ਅਕਾਲ ਜੀ, D5 channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਲੈਂਡ ਪੂਲਿੰਗ ਸਕੀਮ ਤਹਿਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਬਿਆਨ, ਕਿਸਾਨਾਂ ਲਈ ਸਕੀਮ ਨੂੰ ਦੱਸਿਆ ਬਹੁਤ ਲਾਹੇਵੰਦ, ਕਿਹਾ ਨਹੀਂ ਕੀਤਾ ਜਾਵੇਗਾ ਕਿਸੇ ਨੂੰ ਪਰੇਸ਼ਾਨ। ਸ੍ਰੀ ਹਰਿਮੰਦਰ ਸਾਹਿਬ ਨੂੰ ਫਿਰ ਮਿਲੀ ਬੰਬ ਨਾਲ ਉਡਾਉਣ ਦੀ ਧਮਕੀ, ਦੁਬਾਰਾ ਆਈ ਧਮਕੀ ਭਰੀ ਈਮੇਲ, ਗ੍ਰਹਿ ਮੰਤਰੀ ਨੂੰ ਮਿਲੇਗੀ ਸ਼੍ਰੋਮਣੀ ਕਮੇਟੀ। ਸੰਯੁਕਤ ਕਿਸਾਨ ਮੋਰਚਾ ਨੇ ਕੀਤੀ ਸਰਬ ਪਾਰਟੀ ਮੀਟਿੰਗ, ਪੰਜਾਬ ਦੇ 10 ਸਿਆਸੀ ਪਾਰਟੀਆਂ ਹੋਈਆਂ ਸ਼ਾਮਲ, ਭਾਜਪਾ ਆਗੂ ਨੇ ਕਿਸਾਨਾਂ ਨੂੰ ਦਿੱਤਾ ਭਰੋਸਾ। ਕਿਸਾਨਾਂ ਦੇ 300 ਏਕੜ ਫਸਲ ਹੋਈ ਬਰਬਾਦ, ਪਾਣੀ 'ਚ ਡੁੱਬੇ ਝੋਨਾ, ਸਬਜ਼ੀਆਂ ਤੇ ਪਸ਼ੂਆਂ ਦਾ ਚਾਰਾ, ਪ੍ਰਸ਼ਾਸਨ ਤੇ ਲਾਪਰਵਾਹੀ ਤੇ ਲੱਗੇ ਇਲਜ਼ਾਮ। ਹੁਣ ਖਬਰਾਂ ਵਿਸਥਾਰ ਨਾਲ। ਇੱਕ ਪਾਸੇ ਜਿੱਥੇ ਅੰਮ੍ਰਿਤਸਰ ਪੁਲਿਸ ਨੇ ਸ੍ਰੀ ਦਰਬਾਰ ਸਾਹਿਬ ਵਿਖੇ RDX ਨਾਲ ਬੰਬ ਧਮਾਕੇ ਕਰਨ ਸੰਬੰਧੀ ਧਮਕੀ ਭਰੀ ਈਮੇਲ ਭੇਜਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ, ਦੂਜੇ ਪਾਸੇ ਇੱਕ ਵਾਰ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ 6ਵੀਂ ਧਮਕੀ ਭਰੀ ਈਮੇਲ ਪ੍ਰਾਪਤ ਹੋਈ ਹੈ। ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਕਿਹਾ ਕਿ ਸਰਕਾਰ ਨੂੰ ਸੰਜੀਦਗੀ ਨਾਲ ਇਸ ਮਾਮਲੇ ਦੀ ਜਾਂਚ ਕਰਨੀ ਚਾਹੀਦੀ ਹੈ।
4-5 ਦਿਨ ਤੋਂ ਲਗਾਤਾਰ ਹੀ ਈਮੇਲ ਜਿਹੜੀਆਂ ਦੇ ਜ਼ਰੀਏ ਧਮਕੀਆਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਲੰਗਰ ਹਾਲ ਪ੍ਰਤੀ ਵੱਖ-ਵੱਖ ਸਥਾਨਾਂ ਤੋਂ ਆ ਰਹੀਆਂ ਸੀ, ਤੇ ਅਸੀਂ ਪ੍ਰਧਾਨ ਜੀ ਵੀ ਪ੍ਰੈਸ ਕਾਨਫਰੰਸ ਕਰਕੇ ਬੋਲ ਕੇ ਗਏ ਆ, ਕਹਿ ਕੇ ਗਏ, ਨਿਖੇਧੀ ਕਰਕੇ ਗਏ ਆ, ਤੇ ਉਹ ਕਹਿ ਕੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਵੀ ਮਿਲੇ ਆ, ਤੇ ਪੁਲਿਸ ਕਮਿਸ਼ਨਰ ਨੇ ਅੱਜ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਇੱਕ ਬੰਦੇ ਨੂੰ ਪੁੱਛਗਿੱਛ ਦੇ ਲਈ ਹਿਰਾਸਤ ਵਿੱਚ ਲਿਆ, ਤੇ ਉਹਦਾ ਸ਼ੁਭਮ ਦੁਮੇ ਉਹਦਾ ਨਾਂ ਆ, ਤੇ ਤਾਮਿਲਨਾਡੂ ਦੇ ਨਾਲ ਉਹ ਜਿਹੜਾ ਰਿਲੇਟਡ ਹੈਗਾ। ਤੇ ਮੇਰੀ ਬੇਨਤੀ ਹੈ ਉਹਦੇ ਤੋਂ ਬਾਅਦ ਵੀ ਕਮਿਸ਼ਨਰ ਸਾਹਿਬ ਨੂੰ, ਉਹਦੇ ਤੋਂ ਬਾਅਦ ਵੀ ਜਿਹੜੀ ਸਾਨੂੰ ਈਮੇਲ ਆਈ ਹੈ, ਦੇਖੋ ਜੋ ਮਨ ਨੂੰ ਖਦਸ਼ਾ ਮਹਿਸੂਸ ਹੁੰਦਾ ਹੈ ਕਿ ਦਰਬਾਰ ਸਾਹਿਬ ਪ੍ਰਤੀ ਇਹ ਕੋਈ ਇੱਕ ਬੰਦਾ ਨਹੀਂ ਗਾ। ਜੇ ਸ਼ੁਭਮ ਦੁਮੇ ਨੂੰ ਅੱਜ ਆਪਾਂ ਹਿਰਾਸਤ 'ਚ ਲਿਆ, ਉਹਦੇ ਤੋਂ ਪੂਰਨ ਡੂੰਘਾਈ ਦੇ ਵਿੱਚ ਪੁੱਛਗਿੱਛ ਹੋਣੀ ਚਾਹੀਦੀ ਹੈ। ਇਹਦੇ ਪਿੱਛੇ ਕਿਹੜੀਆਂ ਤਾਕਤਾਂ, ਕਿਹੜੀਆਂ ਏਜੰਸੀਆਂ, ਕਿਹੜਾ ਗਰੁੱਪ ਜਿਹੜਾ ਉਹ ਕੰਮ ਕਰਦਾ ਪਿਆ, ਕਿਉਂਕਿ ਦੁਬਾਰਾ ਜਿਹੜੀ ਈਮੇਲ ਆਉਣੀ ਇਹ ਖਦਸ਼ਾ ਜ਼ਾਹਰ ਕਰਦੀ ਹੈ। ਤੇ ਮੈਂ ਇਹਦੀ ਅਪੀਲ, ਕਿਉਂਕਿ ਅੱਜ ਦੂਜੇ ਔਜਲਾ ਸਾਹਿਬ ਇੱਥੇ ਹੋ ਕੇ ਗਏ ਆ, ਉਹਨਾਂ ਨਾਲ ਵੀ ਵਿਚਾਰਾਂ ਹੋਈਆਂ। ਭਗਵੰਤ ਮਾਨ ਜੋ ਸਾਡੇ ਸਤਿਕਾਰਯੋਗ ਚੀਫ ਮਿਨਿਸਟਰ ਆ, ਉਹਨਾਂ ਨੂੰ ਵੀ ਈਮੇਲ ਆਈ ਸੀ। ਉਹਨਾਂ ਨੇ ਅੱਜ ਜਿਹੜਾ ਆਪਣਾ ਬਿਆਨ ਜਿਹੜਾ ਜ਼ਾਹਿਰ ਕੀਤਾ ਉਹ ਬਿਲਕੁਲ ਹਲਕਾ ਬਿਆਨ ਆ, ਤੇ ਉਹਨਾਂ ਨੇ ਇਹਨੂੰ ਸੀਰੀਅਸਲੀ ਨਹੀਂ ਲਿਆ ਲੱਗਦਾ ਮੈਨੂੰ ਜੋ ਮਹਿਸੂਸ ਹੁੰਦਾ ਬਿਆਨ ਪੜ੍ਹ ਕੇ। ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਕਿਉਂਕਿ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਰੋਜ਼ਾਨਾ ਮੱਥਾ ਟੇਕਦੀ ਹੈ। ਹਰ ਧਰਮ ਦਾ, ਹਰ ਜਾਤ ਦਾ, ਹਰ ਮਜ਼ਹਬ ਦਾ ਇੱਥੇ ਆ ਕੇ ਸਿਰ ਝੁਕਾਉਂਦਾ। ਲੋਕਾਂ ਦੀਆਂ ਅਰਦਾਸਾਂ, ਮੁਰਾਦਾਂ, ਜੋ ਬੇਨਤੀਆਂ ਅਰਜ਼ੋਈਆਂ ਕਰਦੇ ਆ, ਉਹ ਗੁਰੂ ਰਾਮਦਾਸ ਮਹਾਰਾਜ ਝੋਲੀਆਂ ਭਰਦੇ ਆ। ਤੇ ਮੈਂ ਇਹ ਬੇਨਤੀ ਕਰਦਾ ਚੀਫ ਮਿਨਿਸਟਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਵੀ ਇਹਦੀ ਡੂੰਘਾਈ ਵਿੱਚ ਜਾਂਚ ਹੋਵੇ।
ਕਾਂਗਰਸ ਤੋਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ, ਜਿਸ ਦੇ ਚੱਲਦੇ ਉਹਨਾਂ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਬੰਬ ਦੇ ਧਮਕੀਆਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਜੰਮ ਕੇ ਘੇਰਿਆ। ਉਹਨਾਂ ਸੂਬਾ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੇ ਜੰਮ ਕੇ ਨਿਸ਼ਾਨੇ ਸਾਧੇ। ਉਹਨਾਂ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ।
ਦੇਖੋ, ਮੈਂ ਤੇ ਅੱਜ ਇੱਕ ਨਿਮਾਣੇ ਪੰਜਾਬੀ ਹੋਣ ਦੇ ਨਾਤੇ, ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਵਾਸਤੇ, ਗੁਰੂ ਮਹਾਰਾਜ ਸਾਹਿਬ ਦਾ ਆਸਰਾ ਲੈਣ ਵਾਸਤੇ, ਆਸ਼ੀਰਵਾਦ ਲੈਣ ਵਾਸਤੇ ਆਇਆ। ਦੇਖੋ, ਬਹੁਤ ਹੀ ਅਨਫੋਰਚੂਨੇਟ ਗੱਲ ਹੈ ਕਿ ਹਮੇਸ਼ਾ ਹੀ ਦਰਬਾਰ ਸਾਹਿਬ ਤੋਂ ਸਾਂਝੀ ਵਾਰਤਾ ਦਾ ਉਪਦੇਸ਼ ਹਮੇਸ਼ਾ ਹੁੰਦਾ ਹੈ। ਇੱਥੇ ਹਰ ਧਰਮ ਦੇ ਲੋਕ, ਜਿੰਨਾ ਸਿੱਖ ਦੀ ਅਕੀਦਤ ਰੱਖਦੇ ਨੇ, ਓਨਾ ਹੀ ਸਾਡਾ ਹਿੰਦੂ ਭਾਈਚਾਰਾ, ਬਾਕੀ ਪੰਜਾਬੀ, ਭਾਵੇਂ ਕੋਈ ਮੁਸਲਿਮ ਹੈ, ਭਾਵੇਂ ਈਸਾਈ ਭਾਈਚਾਰਾ ਹੈ, ਭਾਵੇਂ ਜੈਨ ਹੋਏ, ਭਾਵੇਂ ਬੁੱਧ ਹੋਏ, ਹਜ਼ਾਰਾਂ ਕਰੋੜਾਂ ਲੋਕ ਦੁਨੀਆ ਭਰ 'ਚ। ਇਹ ਦਰਬਾਰ ਸਾਹਿਬ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਮੇਰੇ ਖਿਆਲ ਲਾਰਜੈਸਟ ਵਿਜ਼ਿਟਡ ਜਿਹੜੀ ਇੱਕ ਸ਼ਰਾਈਨ ਹੈ ਦੁਨੀਆ ਭਰ ਦੇ ਵਿੱਚ ਹੈ। ਮੈਂ ਸਮਝਦਾ ਕਿ ਬਹੁਤ ਵੱਡਾ ਫੇਲੀਅਰ ਹੈ ਬੋਥ ਨੈਸ਼ਨਲ ਜਿਹੜੀਆਂ ਸਿਕਿਉਰਿਟੀ ਏਜੰਸੀਜ਼ ਨੇ ਤੇ ਸੂਬੇ ਦੀ ਸਿਕਿਉਰਿਟੀ ਏਜੰਸੀਜ਼ ਕਿ ਦਰਬਾਰ ਸਾਹਿਬ ਦੇ ਵਿੱਚ ਇਸ ਕਿਸਮ ਦਾ ਜਿਹੜਾ ਥ੍ਰੈਟ ਪਰਸੈਪਸ਼ਨ ਆਈ ਹੈ, ਮੇਰਾ ਖਿਆਲ ਇਹ ਬਹੁਤ ਮਾੜੀ ਗੱਲ ਹੈ। ਮੇਰਾ ਇਹ ਮੰਨਣਾ ਹੈ ਕਿ ਕੋਈ ਵੀ ਦੁਨੀਆ ਭਰ ਦੇ ਵਿੱਚੋਂ ਕੋਈ ਇਹੋ ਜਿਹਾ ਇਨਸਾਨ ਨਹੀਂ ਹੋਏਗਾ ਜਿਹੜਾ ਹੋਲੀਐਸਟ ਆਫ the ਹੋਲੀ ਜਗ੍ਹਾ ਦੇ ਵਿੱਚ ਵੀ ਇਸ ਕਿਸਮ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ। ਮੈਨੂੰ ਪਤਾ ਲੱਗਾ ਥੋੜ੍ਹੀ ਦੇਰ ਪਹਿਲੇ ਉਹ ਹਰਿਆਣੇ ਦੇ ਵਿੱਚੋਂ ਕਿਸੇ ਆਦਮੀ ਨੂੰ ਇਹਨਾਂ ਟ੍ਰੇਸ ਆਊਟ ਕੀਤਾ। ਉਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਤੇ ਬਾਅਦ 'ਚ ਹੀ ਪਤਾ ਲੱਗੇਗਾ। ਬਟ ਮੈਂ ਐਕਸਪੈਕਟ ਕਰਦਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਉਹਨਾਂ ਨੂੰ ਇੱਥੇ, ਕਿਉਂਕਿ ਹੋਮ ਮਿਨਿਸਟਰ ਵੀ ਨੇ, ਡਾਇਰੈਕਟਰ ਜਨਰਲ ਪੁਲਿਸ ਹੈ, ਉਹਨਾਂ ਨੂੰ ਖੁਦ ਇੱਥੇ ਆਪ ਆਉਣਾ ਚਾਹੀਦਾ ਸੀ, ਕਿਉਂਕਿ ਜਦੋਂ ਮੁੱਖ ਮੰਤਰੀ ਆਂਦਾ ਹੈ, ਡੀਜੀਪੀ ਆਂਦਾ ਹੈ, ਹਰ ਪੰਜਾਬੀ ਫਿਰ ਮਹਿਸੂਸ ਕਰਦਾ ਕਿ ਗਵਰਨਮੈਂਟ ਇਸ ਗੱਲ ਨੂੰ ਸੀਰੀਅਸਲੀ ਲੈ ਰਹੀ।
ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਲੈਂਡ ਪੂਲਿੰਗ ਮੁੱਦੇ ਤੇ ਅਹਿਮ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਉਹਨਾਂ ਇਹ ਸਕੀਮ ਕਿਸਾਨਾਂ ਲਈ ਬਹੁਤ ਫਾਇਦੇਮੰਦ ਦੱਸੀ। ਨਾਲ ਹੀ ਦਾਅਵਾ ਕੀਤਾ ਕਿ ਪਿਛਲੇ 10 ਸਾਲਾਂ ਵਿੱਚ ਪ੍ਰਾਈਵੇਟ ਡਿਵੈਲਪਰਾਂ ਵੱਲੋਂ ਕਿਸਾਨਾਂ ਤੋਂ 30,000 ਏਕੜ ਜ਼ਮੀਨ ਖੋਹ ਲਈ ਗਈ ਹੈ, ਪਰ ਇਸ ਨੀਤੀ ਤਹਿਤ ਕਿਸੇ ਨੂੰ ਵੀ ਪਰੇਸ਼ਾਨ ਨਹੀਂ ਕੀਤਾ ਜਾਵੇਗਾ।
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਅਸੀਂ ਆਉਣ ਤੋਂ ਬਾਅਦ ਜਿਹੜਾ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਅੰਦਰ ਅਸੀਂ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ ਹਾਂ। ਪੰਜਾਬ ਦੇ ਅੰਦਰ ਲੈਂਡ ਪੂਲਿੰਗ ਦੀ ਪਾਲਿਸੀ ਆਈ ਆ, ਜਿਸ ਪਾਲਿਸੀ ਦੇ ਅਧੀਨ ਅਸੀਂ ਇਹ ਡਿਸਾਈਡ ਕੀਤਾਗਾ ਕਿ ਜਿਹੜਾ ਪੰਜਾਬ ਦਾ ਕਿਸਾਨ ਜਿਹੜਾ ਪੰਜਾਬ ਦਾ ਕਿਸਾਨ ਆਪਣੀ ਆਜ਼ਾਦ ਮਰਜ਼ੀ ਦੇ ਨਾਲ, ਆਪਣੀ ਫ੍ਰੀ will ਦੇ ਨਾਲ, ਬਿਨਾਂ ਕਿਸੇ ਦਬਾਅ ਦੇ, ਡਰ ਦੇ, ਭੇਦ ਦੇ, ਭਾਵ ਦੇ ਸਰਕਾਰ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਆਪਣੀ ਜ਼ਮੀਨ ਦੇਣੀ ਚਾਹਾਗਾ ਕਿ ਆਪਣੀ ਜ਼ਮੀਨ ਜਿਹੜੇ ਦੇਊਗਾ ਕਿ ਮੈਨੂੰ ਸਰਕਾਰ ਜਿਹੜੀ ਹੈ ਜ਼ਮੀਨ ਡਿਵੈਲਪ ਕਰਕੇ ਦੇਵੇ ਔਰ ਉਹ ਜ਼ਮੀਨ ਚੋਂ ਉਹਦਾ ਜਿਹੜਾ ਕਾਨੂੰਨ ਦੇ ਮੁਤਾਬਕ ਬਣਦਾ ਹਿੱਸਾ ਜਿਹੜਾ ਪਲਾਟ ਜਾਂ ਰਿਹਾਇਸ਼ੀ ਕਮਰਸ਼ੀਅਲ ਜਿਹੜਾ ਉਹਨੂੰ ਮਿਲੂਗਾ, ਜਿਹੜਾ ਇਸ ਪਾਲਿਸੀ ਦੇ ਅਧੀਨ ਆਊਗਾ। ਤਾਂ ਬਿਲਕੁਲ ਅਸੀਂ ਆਫਰ ਕੀਤੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ, ਪਰ ਲੇਕਿਨ ਪਿਛਲੇ ਕਾਫੀ ਸਮੇਂ ਦੇ ਉੱਤੋਂ ਕਾਫੀ ਸਾਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇਗੀਆਂ, ਉਹ ਬਹੁਤ ਹੀ ਕੂੜ ਪ੍ਰਚਾਰ ਕਰ ਰਹੀਆਂ ਨੇਗੀਆਂ, ਬਹੁਤ ਹੀ ਗਲਤ ਪ੍ਰਚਾਰ ਕਰ ਰਹੀਆਂ ਨੇਗੀਆਂ। ਉਹਨਾਂ ਨੂੰ ਉਦੋਂ ਕਿਸਾਨ ਯਾਦ ਨਹੀਂ ਆਇਆ ਜਦੋਂ 10 ਸਾਲਾਂ 'ਚ 30 ਹਜ਼ਾਰ ਤੋਂ ਉੱਪਰ ਏਕੜ ਜ਼ਮੀਨ ਜਿਹੜੀ ਆ ਕਿਸਾਨ ਦੀ ਕੌਡੀਆਂ ਭਾਅ ਖਰੀਦੀ ਗਈ। ਉਦੋਂ ਪੰਜਾਬ ਦਾ ਕਿਸਾਨ ਚੇਤੇ ਨਹੀਂ ਆਇਆ, ਕਿਉਂਕਿ ਉਸ ਸਮੇਂ ਪੰਜਾਬ ਦੇ ਲੈਂਡ ਮਾਫੀਆ ਦੇ ਨਾਲ ਰਲ ਕੇ ਉਹਨਾਂ ਨੇ ਕਿਸਾਨਾਂ ਨੂੰ ਜਿਹੜਾ ਬੁਰੀ ਤਰ੍ਹਾਂ ਕੁੱਟਿਆ, ਬੁਰੀ ਤਰ੍ਹਾਂ ਲੁੱਟਿਆ, ਉਹਨਾਂ ਦੀ ਜ਼ਮੀਨ ਖੋਹੀ। ਹੁਣ ਜਦੋਂ ਅਸੀਂ ਇੱਕ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਇਆਂਗੇ, ਹੁਣ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਹ ਇਸ ਜਿਹੜੀ ਆ ਪਾਲਿਸੀ ਆ ਉਹਦਾ ਵਿਰੋਧ ਕਰਾਉਣ ਦਾ ਯਤਨ ਕਰ ਰਹੇ ਨੇ। ਪਰ ਲੇਕਿਨ ਅਸੀਂ ਪੰਜਾਬ ਦੇ ਕਿਸਾਨ ਨੂੰ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਕਿਸੇ ਨੂੰ ਵੀ ਤੰਗ ਪਰੇਸ਼ਾਨ ਨਹੀਂ ਕੀਤਾ ਜਾਊਗਾ, ਬਲਕਿ ਉਹਨਾਂ ਦੀ ਆਜ਼ਾਦ ਮਰਜ਼ੀ ਦੇ ਨਾਲ ਜਿਹੜਾ ਇਹ ਜ਼ਮੀਨ ਲਈ ਜਾਊਗੀ ਔਰ ਡਿਵੈਲਪ ਕਰਕੇ 1000 ਜਿਹੜਾ ਗਜ਼ ਆ ਉਹਨੂੰ ਰਿਹਾਇਸ਼ੀ ਤੌਰ ਤੇ ਇੱਕ ਏਕੜ ਚੋਂ ਔਰ 200 ਗਜ ਜਿਹੜੀ ਆ ਕਮਰਸ਼ੀਅਲ ਤੌਰ ਤੇ ਉਹਨੂੰ ਮਿਲੂਗੀ, ਤਾਂ ਉਹ ਆਪਣੀ ਫ੍ਰੀ ਮਰਜ਼ੀ ਦੇ ਨਾਲ ਆਜ਼ਾਦ ਮਾਰਕੀਟ ਦੇ ਵਿੱਚ ਵੇਚ ਸਕਦਾਗਾ। ਪਰ ਲੇਕਿਨ ਨਾਲ ਦੀ ਨਾਲ ਇਹ ਵੀ ਸਪਸ਼ਟ ਆ ਕਿ ਜੇਕਰ ਅਸੀਂ ਉਹ ਜ਼ਮੀਨ ਸਾਲ, 2 ਸਾਲ, 3 ਸਾਲ, 4 ਸਾਲ, ਜੇਕਰ ਅਸੀਂ ਉਹ ਜ਼ਮੀਨ ਨੂੰ ਡਿਵੈਲਪ ਕਰਨ 'ਚ ਸਮਾਂ ਲੱਗਦਾਗਾ, ਜਿੰਨਾ ਸਮਾਂ ਲੱਗਦਾਗਾ, ਤਾਂ ਉਹਦਾ ਅਸੀਂ 50,000 ਰੁਪਇਆ ਪ੍ਰਤੀ ਏਕੜ ਸਾਲਾਨਾ ਮੁਆਵਜ਼ਾ ਜਿਹੜਾ ਉਸ ਕਿਸਾਨ ਨੂੰ ਦੇਵਾਂਗੇ, ਜਦ ਤੱਕ ਅਸੀਂ ਉਸ ਜ਼ਮੀਨ ਨੂੰ ਪੂਰੀ ਤਰ੍ਹਾਂ ਡਿਵੈਲਪ ਕਰਕੇ ਉਹਨੂੰ ਜਿਹੜਾ ਹੈਗਾ ਵੇਚਣ ਦੇ ਯੋਗ ਨਹੀਂ ਬਣਾਉਂਦੇ।
ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਚਾਰ ਮੁੱਦਿਆਂ ਤੇ ਸਰਬ ਪਾਰਟੀ ਮੀਟਿੰਗ ਸੱਦੀ ਗਈ, ਜਿਸ ਵਿੱਚ ਪੰਜਾਬ ਦੀਆਂ 10 ਸਿਆਸੀ ਪਾਰਟੀਆਂ ਨੇ ਸ਼ਮੂਲੀਅਤ ਕੀਤੀ। ਮੀਟਿੰਗ 'ਚ ਪੰਜਾਬ ਭਾਜਪਾ ਦੇ ਸੂਬਾ ਮੀਤ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਨੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਬੁਲਾਈ ਗਈ ਸਰਬ ਪਾਰਟੀ ਮੀਟਿੰਗ ਨੂੰ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਲੈਂਡ ਪੂਲਿੰਗ ਮਸਲੇ ਤੇ ਕਿਸਾਨਾਂ ਦੇ ਹਰ ਸੰਘਰਸ਼ ਵਿੱਚ ਭਾਜਪਾ ਪੰਜਾਬ ਪੂਰਾ ਸਾਥ ਦੇਵੇਗੀ। ਇਸ ਤੋਂ ਇਲਾਵਾ ਕਿਸਾਨਾਂ ਨੇ ਮੁਕਤ ਵਪਾਰ ਸਮਝੌਤੇ ਸੰਬੰਧੀ ਖਦਸ਼ੇ ਜ਼ਾਹਰ ਕੀਤੇ ਹਨ। ਇਸ ਸੰਬੰਧੀ ਕਿਸਾਨਾਂ ਦੀ ਇੱਕ ਅਹਿਮ ਮੀਟਿੰਗ ਕੇਂਦਰ ਨਾਲ ਕਰਵਾਈ ਜਾਵੇਗੀ। ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਚਾਰ ਮੁੱਦਿਆਂ, ਜਿਨ੍ਹਾਂ ਵਿੱਚ ਲੈਂਡ ਪੂਲਿੰਗ ਸਕੀਮ, ਮੁਕਤ ਵਪਾਰ ਸਮਝੌਤਾ, ਪਾਣੀ ਦਾ ਸੰਕਟ ਤੇ ਵੰਡ, ਸਹਿਕਾਰਤਾ ਲਹਿਰ ਆਦਿ ਉੱਪਰ ਬੁਲਾਈ ਗਈ ਸਰਬ ਪਾਰਟੀ ਮੀਟਿੰਗ ਵਿੱਚ ਪੰਜਾਬ ਦੀਆਂ 10 ਸਿਆਸੀ ਪਾਰਟੀਆਂ ਦੇ ਨੁਮਾਇੰਦੇ ਸ਼ਾਮਲ ਹੋਏ, ਪਰ ਸੱਤਾਧਾਰੀ ਆਮ ਆਦਮੀ ਪਾਰਟੀ ਨੂੰ ਸੱਦਾ ਭੇਜੇ ਜਾਣ ਦੇ ਬਾਵਜੂਦ ਪਾਰਟੀ ਮੀਟਿੰਗ ਵਿੱਚੋਂ ਗੈਰ ਹਾਜ਼ਰ ਰਹੀ। ਇਸ ਮੀਟਿੰਗ ਵਿੱਚ ਭਾਜਪਾ ਦੇ ਸੂਬਾ ਮੀਤ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਨੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਬੁਲਾਈ ਗਈ ਸਰਬ ਪਾਰਟੀ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਲੈਂਡ ਪੂਲਿੰਗ ਮਸਲੇ ਤੇ ਕਿਸਾਨਾਂ ਦੇ ਹਰ ਸੰਘਰਸ਼ ਵਿੱਚ ਭਾਜਪਾ ਪੰਜਾਬ ਪੂਰਾ ਸਾਥ ਨਿਭਾਏਗੀ। ਇਸ ਤੋਂ ਇਲਾਵਾ ਕਿਸਾਨਾਂ ਨੇ ਮੁਕਤ ਵਪਾਰ ਸਮਝੌਤੇ ਸੰਬੰਧੀ ਖਦਸ਼ੇ ਜ਼ਾਹਰ ਕੀਤੇ ਹਨ। ਇਸ ਸੰਬੰਧੀ ਵੀ ਕਿਸਾਨਾਂ ਦੀ ਅਹਿਮ ਮੀਟਿੰਗ ਕੇਂਦਰ ਨਾਲ ਕਰਵਾਈ ਜਾਵੇਗੀ।
ਤਾਂ ਜੋ ਸਾਰੇ ਮਸਲੇ ਹੱਲ ਹੋ ਸਕਣ।
ਬਹੁਤ ਵੱਡੀ ਗਿਣਤੀ 'ਚ ਲੁਧਿਆਣੇ ਦੇ ਕਿਸਾਨਾਂ ਦੇ ਜਿਹੜੇ ਪ੍ਰਤੀਨਿਧੀ ਸੀ, ਪੰਚਾਇਤਾਂ ਦੇ ਸਰਪੰਚ, ਐਕਸ ਸਰਪੰਚ ਸਾਹਿਬ, ਉਹ ਵੀ ਨਾਲ ਮਿਲੇ ਸੀ ਔਰ 700 ਦੇ ਲਗਭਗ ਐਫੀਡੇਵਿਟ ਜਿਹੜੇ ਕਿਸਾਨ ਵੀਰਾਂ ਨੇ ਦਿੱਤੇ ਕਿ ਵੀ ਅਸੀਂ ਇਸ ਪਾਲਿਸੀ ਸ਼ਾਮਲ ਨਹੀਂ ਹੋਣਾ ਚਾਹੁੰਦੇ, ਅਸੀਂ ਉਹ ਵੀ ਗਵਰਨਰ ਸਾਹਿਬ ਨੂੰ ਦਿੱਤੇ। ਔਰ ਅਸੀਂ ਗਵਰਨਰ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ ਇਸ ਮੁੱਦੇ ਤੇ ਸਰਕਾਰ ਨਾਲ ਗੱਲ ਕਰਕੇ ਇਸ ਬਿੱਲ ਨੂੰ ਰੱਦ ਕਰਾਉਣ ਲਈ, ਜਿਹੜਾ ਸੱਚੀ ਮੁੱਚੀ ਕਾਲਾ ਕਾਨੂੰਨ ਹੀ ਹੈ, ਕਿਸਾਨਾਂ ਦੀਆਂ ਜ਼ਮੀਨਾਂ ਨੂੰ ਹਥਿਆਣ ਲਈ ਤੁਸੀਂ ਪਹਿਲ ਕਦਮੀ ਕਰੋ, ਕਿਉਂਕਿ ਤੁਸੀਂ ਪੰਜਾਬ ਦੇ ਸੰਵਿਧਾਨਕ ਮੁਖੀ ਹੋ। ਔਰ ਗਵਰਨਰ ਸਾਹਿਬ ਨੇ ਬੜੀ ਗੰਭੀਰਤਾ ਨਾਲ ਗੱਲ ਸੁਣੀ ਵੀ ਸੀ ਔਰ ਉਹਨਾਂ ਨੇ ਆਪਣੇ ਸੈਕਟਰੀ ਟੂ ਗਵਰਨਰ ਨੂੰ ਇਹ ਕਿਹਾ ਵੀ ਸੀ ਕਿ ਜਲਦੀ ਸਰਕਾਰ ਨੂੰ ਬੁਲਾ ਕੇ, ਮੰਤਰੀ ਨੂੰ, ਸੈਕਟਰੀ ਨੂੰ ਬੁਲਾ ਕੇ ਇਸ ਵਿਸ਼ੇ ਤੇ ਗੱਲਬਾਤ ਅਸੀਂ ਕਰਨੀ ਆ। ਸੋ ਮੈਨੂੰ ਲੱਗਦਾ ਹੈ ਕਿ ਗਵਰਨਰ ਸਾਹਿਬ ਵੀ ਜੋ ਉਹਨਾਂ ਦਾ ਬਣਦਾ ਰੋਲ ਹੋਏਗਾ, ਜ਼ਰੂਰ ਕਰਨਗੇ। ਲੇਕਿਨ ਅੱਜ ਦੀ ਇਸ ਮੀਟਿੰਗ 'ਚ ਕਿਉਂਕਿ ਬਹੁਤ ਵਧਾਈ ਦੀ ਪਾਤਰ ਹੈ ਸੰਯੁਕਤ ਕਿਸਾਨ ਮੋਰਚਾ ਵੀ ਕਿ ਇਹਨਾਂ ਨੇ ਇਸ ਬੜੇ ਗੰਭੀਰ ਪੰਜਾਬ ਦੇ ਮੁੱਦੇ ਤੇ ਪਹਿਲ ਕਦਮੀ ਕੀਤੀ ਹੈ ਕਿ ਸਾਰੀਆਂ ਪਾਰਟੀਆਂ, ਸਾਰੇ ਲੋਕ ਇਕੱਠੇ ਹੋ ਕੇ ਲੜਾਈ ਲੜੀਏ। ਸੋ ਮੈਂ ਆਪਣੀ ਪਾਰਟੀ ਵੱਲੋਂ ਬਿਲਕੁਲ ਇਹ ਵਿਸ਼ਵਾਸ ਦਿਲਾਣਾ ਚਾਹੁੰਦਾ ਹਾਂ ਕਿ ਜੋ ਵੀ ਫੈਸਲਾ ਅੱਜ ਸੰਯੁਕਤ ਕਿਸਾਨ ਮੋਰਚਾ ਇਸ ਪਾਲਿਸੀ ਦੇ ਬਾਰੇ ਕਰੇਗਾ, ਜੋ ਵੀ ਸੰਘਰਸ਼ ਤੁਸੀਂ ਤੈਅ ਕਰੋਗੇ, ਅਸੀਂ ਪੂਰੀ ਤਨਦੇਹੀ ਦੇ ਨਾਲ ਉਸ ਸੰਘਰਸ਼ ਤੁਹਾਡਾ ਸਾਥ ਦੇਵਾਂਗੇ। ਅਸੀਂ ਆਲਰੇਡੀ 3 ਦਿਨ ਪਹਿਲਾਂ ਬਲਾਕ ਪੱਧਰ ਤੇ ਇਹਦੇ ਖਿਲਾਫ ਅਸੀਂ ਪ੍ਰਦਰਸ਼ਨ ਵੀ ਕੀਤੇ ਆ। ਸਾਰੇ ਐਸਡੀਐਮ ਸਾਹਿਬਾਨ ਨੂੰ ਅਸੀਂ ਮੰਗ ਪੱਤਰ ਵੀ ਦਿੱਤਾ। ਅਸੀਂ ਪਾਰਟੀ ਵੱਲੋਂ ਤੇ ਉਪਰਾਲਾ ਕਰ ਹੀ ਰਹੇ ਹਾਂ ਸੰਘਰਸ਼ ਦਾ, ਪਰ ਜੋ ਵੀ ਸੰਘਰਸ਼ ਤੁਸੀਂ ਉਲੀਕੋਗੇ, ਅਸੀਂ ਉਹਦੇ ਨਾਲ ਵੀ ਖੜੇ ਹਾਂ। ਦੂਜਾ ਜਿਹੜਾ ਮੁੱਦਾ ਫ੍ਰੀ ਟ੍ਰੇਡ ਐਗਰੀਮੈਂਟ ਦਾ ਹੈ, ਉਹਦੇ ਬਾਰੇ ਚ ਮਾਨਯੋਗ ਰਾਜੇਵਾਲ ਸਾਹਿਬ ਨੇ ਜਿਹੜੇ ਖਦਸ਼ੇ ਜ਼ਾਹਿਰ ਕੀਤੇ ਹੈ, ਮੈਨੂੰ ਲੱਗਦਾ ਹੈ ਕਿ ਬੜੇ ਸਹੀ ਗੱਲ ਹੈ। ਔਰ ਭਾਰਤੀ ਜਨਤਾ ਪਾਰਟੀ ਔਰ ਕੇਂਦਰ ਸਰਕਾਰ ਲਗਾਤਾਰ, ਚਾਹੇ ਉਹ ਵਿਸ਼ਵ ਵਪਾਰ ਸੰਗਠਨ ਦੀਆਂ ਵਾਰਤਾਵਾਂ ਹੋਣਗੀਆਂ, ਤੁਸੀਂ ਪਿਛਲੇ ਸਾਲਾਂ ਦੀਆਂ ਜਿਹੜੀਆਂ ਮਿਨਿਸਟਰੀਅਲ ਕਾਨਫਰੰਸ ਹੋਈਆਂ ਉਹਨਾਂ 'ਚ ਵੀ ਅਗਰ ਧਿਆਨ ਦਿਓਗੇ ਤੇ ਲਗਾਤਾਰ ਐਗਰੀਕਲਚਰ ਦੇ ਮੁੱਦੇ ਤੇ ਭਾਰਤ ਜਿਹੜਾ ਹੈ ਉਹ ਬੜੀ ਦ੍ਰਿੜਤਾ ਦੇ ਨਾਲ ਖੜਾ ਹੈ। ਐਗਰੀਮੈਂਟ ਔਨ ਐਗਰੀਕਲਚਰ 10 ਸਾਲ ਤੋਂ ਅਗਰ ਲਟਕਿਆ ਹੋਇਆ ਹੈ, ਸਿਰੇ ਨਹੀਂ ਚੜ ਰਿਹਾ ਅਮਰੀਕਾ ਦੀਆਂ ਔਰ ਪੱਛਮੀ ਦੇਸ਼ਾਂ ਦੀਆਂ ਪੁਰਜੋਰ ਕੋਸ਼ਿਸ਼ਾਂ ਦੇ ਬਾਵਜੂਦ, ਤੇ ਪ੍ਰਿੰਸੀਪਲ ਓਪੋਜੀਸ਼ਨ ਹਿੰਦੁਸਤਾਨ ਦੀ ਹੈ।
ਸੰਯੁਕਤ ਕਿਸਾਨ ਮੋਰਚਾ ਦੀ ਮੀਟਿੰਗ ਵਿੱਚ ਬਲਵੀਰ ਸਿੰਘ ਰਾਜੇਵਾਲ, ਹਰਿੰਦਰ ਸਿੰਘ ਲੱਖੋਵਾਲ, ਡਾਕਟਰ ਦਰਸ਼ਨਪਾਲ, ਬੂਟਾ ਸਿੰਘ ਬੁਰਜਗਿੱਲ ਤੇ ਰਮਿੰਦਰ ਸਿੰਘ ਪਟਿਆਲਾ ਆਧਾਰਿਤ 5 ਮੈਂਬਰੀ ਪ੍ਰਧਾਨਗੀ ਹੇਠ ਕਰਵਾਈ ਗਈ। ਇਸ ਮੀਟਿੰਗ ਵਿੱਚ ਭਾਜਪਾ, ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀਆਂ ਦੇ ਨੁਮਾਇੰਦੇ ਸ਼ਾਮਲ ਹੋਏ, ਪਰ ਪੰਜਾਬ ਸਰਕਾਰ ਚਲਾ ਰਹੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਇਸ ਮੀਟਿੰਗ ਵਿੱਚ ਸ਼ਾਮਲ ਨਹੀਂ ਹੋਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ 27 ਜੁਲਾਈ ਨੂੰ ਹਲਵਾਰਾ ਏਅਰਪੋਰਟ ਦਾ ਵਰਚੁਅਲੀ ਉਦਘਾਟਨ ਕਰਨਗੇ। ਇਹ ਜਾਣਕਾਰੀ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਦਿੱਤੀ, ਜਿੱਥੇ ਇਸ ਏਅਰਪੋਰਟ ਤੋਂ ਪਹਿਲੀ ਉਡਾਨ ਦਿੱਲੀ ਲਈ ਸ਼ੁਰੂ ਕੀਤੀ ਜਾਵੇਗੀ। ਦਰਅਸਲ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਬਤੌਰ ਰਾਜ ਸਭਾ ਮੈਂਬਰ ਰਹਿੰਦਿਆਂ ਹਲਵਾਰਾ ਹਵਾਈ ਅੱਡੇ ਨੂੰ ਜਲਦ ਤੋਂ ਜਲਦ ਸ਼ੁਰੂ ਕਰਵਾਉਣ ਲਈ ਅਣਥੱਕ ਯਤਨ ਕੀਤੇ ਸਨ।
ਕਿ ਏਅਰਪੋਰਟ ਅਥਾਰਟੀ ਆਫ ਇੰਡੀਆ, ਜਿਹੜਾ ਕਿ ਅਸੀਂ ਵੇਟ ਕਰ ਰਹੇ ਸੀ ਡੇਟ ਲਈ ਹਲਵਾਰਾ ਏਅਰਪੋਰਟ ਟਰਮੀਨਲ ਦੀ ਇਨੌਗਰੇਸ਼ਨ ਲਈ, ਉਹ ਉਹਨਾਂ ਨੇ ਸਾਨੂੰ 27 ਤਰੀਕ ਅੱਜ ਦੇ ਦਿੱਤੀ ਹੈ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਇਹ ਕਰ ਰਹੇ ਆ, ਕੀ ਨਾਮ, ਇਨੋਗ੍ਰੇਸ਼ਨ। ਜੋ ਮੈਨੂੰ ਪਤਾ ਲੱਗਿਆ, ਹਲੇ ਤੱਕ ਆਨਲਾਈਨ ਕਰਨਗੇ ਇਨੋਗ੍ਰੇਸ਼ਨ ਔਰ ਇਹ ਤਿਆਰੀਆਂ ਚਾਲੂ ਹੋ ਗਈਆਂ ਹਲਵਾਰਾ ਏਅਰਪੋਰਟ ਤੇ 27 ਜੁਲਾਈ, ਔਰ ਇਹਦੀਆਂ ਤਿਆਰੀਆਂ ਚਾਲੂ ਹੋ ਗਈਆਂ ਏਅਰਪੋਰਟ ਤੇ। ਏਅਰਪੋਰਟ ਅਥਾਰਟੀ ਆਫ ਇੰਡੀਆ ਦੀ ਜਿਹੜੀ ਇੱਥੇ ਆਰਮ ਹੈਗੀ ਆ, ਜਿਹੜੇ ਉਹ ਲਾਇਲ ਹੈਗੀ ਕੰਪਨੀ, ਉਹਨਾਂ ਦੇ ਜਿਹੜੇ CEO ਹੈ ਉਹ ਵੀ ਉੱਥੇ ਹੈ। DC ਸਾਹਿਬ ਵੀ ਕੋਆਰਡੀਨੇਟ ਕਰ ਰਹੇ ਹੈ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਆਰਡੀਨੇਟ ਕਰ ਰਹੀ ਹੈ ਔਰ ਇਹ 27 ਤਰੀਕ ਨੂੰ ਟਰਮੀਨਲ ਇਨੋਗਰੇਟ ਹੋ ਜਾਏਗਾ। ਉਸ ਤੋਂ ਬਾਅਦ ਫਿਰ ਏਅਰ ਇੰਡੀਆ ਸਾਨੂੰ ਡੇਟ ਦੇਗੀ ਵੀ ਕਦੋਂ ਤੋਂ ਫਲਾਈਟ ਚਾਲੂ ਹੋਏਗੀ। ਉਹ ਤੁਹਾਨੂੰ ਫਿਰ ਅਸੀਂ ਇਨ ਦੀ ਮੀਨ ਵਾਈਲ ਜਿਹੜੀ ਵੀ ਡੇਟ ਆਏਗੀ, ਉਹ ਅਸੀਂ ਤੁਹਾਨੂੰ ਦੱਸ ਦਾਂਗੇ। ਦੂਜੀ ਗੱਲ, ਅੱਜ ਪੂਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਜੋ ਵੀ ਜ਼ਿਲ੍ਹੇ 'ਚ ਕੰਮ ਚੱਲ ਰਹੇ ਆ, ਉਹਨਾਂ ਦਾ ਰਿਵਿਊ ਲਿੱਤਾ। ਸਭ ਤੋਂ ਪਹਿਲਾਂ CP ਸਾਹਿਬ ਆਏ ਸੀ, ਨਾਲ ਟ੍ਰੈਫਿਕ ਪੁਲਿਸ ਦੇ ਆਫਿਸਰ ਆਏ ਸੀ। ਉਹਦੇ ਲਈ ਸ਼ਹਿਰ 'ਚ ਟ੍ਰੈਫਿਕ ਦੀ ਗੱਲ ਹੋਈ। ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਸਕੂਲਾਂ ਵਿੱਚ ਜਦੋਂ ਸਵੇਰੇ ਸਕੂਲ ਲੱਗਦਾ ਔਰ ਛੁੱਟੀ ਵੇਲੇ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਗੁਰੂ ਸਾਹਿਬਾਨ ਵੱਲੋਂ ਨਿਰਧਾਰਤ ਰਾਗਾਂ ਤੇ ਕੀਰਤਨ ਕਰਨ ਵਾਲੇ ਰਾਗੀਆਂ ਦੀ ਪਛਾਣ ਤੇ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ 11 ਮੈਂਬਰੀ ਕਮੇਟੀ ਦਾ ਗਠਨ ਕੀਤਾ। ਉਹਨਾਂ ਦੱਸਿਆ ਕਿ ਅਸੀਂ ਇਹ ਫੈਸਲਾ ਕੀਤਾ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿੰਨੇ ਵੀ ਰਾਗ ਦਰਜ ਹਨ, ਉਹਨਾਂ ਮੁਤਾਬਕ ਗੁਰਬਾਣੀ ਕੀਰਤਨ ਕਰਨ ਵਾਲੇ ਕੀਰਤਨੀ ਸਿੰਘਾਂ ਵਿੱਚੋਂ ਚੋਣ ਕਰਕੇ ਪਹਿਲਾ ਸਥਾਨ ਹਾਸਲ ਕਰਨ ਵਾਲੇ ਨੂੰ 11 ਲੱਖ ਰੁਪਏ ਦਾ ਨਗਦ ਇਨਾਮ ਦਿੱਤਾ ਜਾਵੇਗਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਤੇ ਧਰਮ ਪ੍ਰਚਾਰ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ ਨੇ ਦੱਸਿਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਲਕੇ ਗੁਰੂ ਹਰਕ੍ਰਿਸ਼ਨ ਜੀ ਦੇ ਪ੍ਰਕਾਸ਼ ਦਿਹਾੜੇ ਤੇ ਭਾਈ ਗੁਰਮੀਤ ਸਿੰਘ ਸ਼ਾਂਤ ਨੂੰ ਸ਼੍ਰੋਮਣੀ ਰਾਗੀ ਤੇ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ, ਜਿਸ ਤਹਿਤ 11 ਲੱਖ ਰੁਪਏ ਇਨਾਮੀ ਰਾਸ਼ੀ ਦਿੱਤੀ ਗਈ। ਇਸ ਦੌਰਾਨ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਦੱਸਿਆ ਕਿ ਦਿੱਲੀ ਗੁਰਦੁਆਰਾ ਕਮੇਟੀ ਨੇ ਗੁਰੂ ਸਾਹਿਬਾਨ ਵੱਲੋਂ ਨਿਰਧਾਰਤ ਰਾਗਾਂ ਤੇ ਕੀਰਤਨ ਕਰਨ ਵਾਲੇ ਰਾਗੀਆਂ ਦੀ ਪਛਾਣ ਤੇ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ 11 ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈ। ਉਹਨਾਂ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿੰਨੇ ਵੀ ਰਾਗ ਦਰਜ ਹਨ, ਉਹਨਾਂ ਮੁਤਾਬਕ ਗੁਰਬਾਣੀ ਕੀਰਤਨ ਕਰਨ ਵਾਲੇ ਕੀਰਤਨ ਸਿੰਘਾਂ ਵਿੱਚੋਂ ਚੋਣ ਕਰਕੇ ਪਹਿਲਾ ਸਥਾਨ ਹਾਸਲ ਕਰਨ ਵਾਲੇ ਨੂੰ 11 ਲੱਖ ਰੁਪਏ ਦਾ ਨਗਦ ਇਨਾਮ ਦਿੱਤਾ ਜਾਵੇਗਾ।
ਇਹ ਬਹੁਤ ਹੀ ਮਾੜੀ ਗੱਲ ਹੈ ਕਿ ਜਿਹੜਾ ਹਰਮੰਦਰ ਸਾਹਿਬ, ਜਿੱਥੇ ਹਰ ਦੁਨੀਆ ਦਾ ਬੰਦਾ ਆ ਕੇ ਨਤਮਸਤਕ ਹੁੰਦਾ ਔਰ ਆਪਣੀ ਆਸਥਾ ਗੁਰੂ ਸਾਹਿਬ ਦੇ ਉੱਤੇ ਰੱਖਣ ਵਾਲੇ, ਔਰ ਉਹਦੇ ਇਲਾਵਾ ਜਿਹੜੇ ਗੁਰੂ ਦੇ ਬਾਰੇ ਜਿਨ੍ਹਾਂ ਨੇ ਸੁਣਿਆ ਵੀ ਹੋਏ, ਉਹ ਵੀ ਉੱਥੇ ਨਤਮਸਤਕ ਹੁੰਦੇ ਨੇ। ਮੈਂ ਸਮਝਦਾ ਕਿ ਸ਼ਾਇਦ ਹਿੰਦੁਸਤਾਨ ਦਾ ਕੋਈ ਐਸਾ ਪਰਿਵਾਰ ਨਹੀਂ ਹੈ ਜਿਹਨੂੰ ਦਰਬਾਰ ਸਾਹਿਬ ਦੀ ਮਹਾਨਤਾ ਬਾਰੇ ਨਾ ਪਤਾ ਹੋਏ ਕਿ ਜਿਹਦੀ ਨੀਂਹ ਜਿਹੜੀ ਹੈ ਉਹ ਸਾਈਂ ਮੀਆਂ ਮੀਰ ਨੇ ਰੱਖੀ ਹੋਏ ਔਰ ਜਿਹਦੇ ਵਿੱਚ ਹਰ ਵਕਤ ਬਾਣੀ ਜਿਹੜੀ ਹੈ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਦੀ ਗੱਲ ਕਰਦੀ ਹੋਏ, ਹਰ ਧਰਮ ਨੂੰ ਲੈ ਕੇ ਚੱਲਣ ਦੀ ਗੱਲ ਹੋਏ ਔਰ ਇਸ ਸਥਾਨ ਨੂੰ ਬੰਬ ਦੇ ਨਾਲ ਉਡਾਨ ਦੀ ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ, ਇਸ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਸਾਨੂੰ ਖੁਸ਼ੀ ਹੈ ਕਿ ਇੰਟੈਲੀਜੈਂਸਸ ਵੱਲੋਂ ਇਹਨਾਂ ਬੰਦਿਆਂ ਨੂੰ ਅਰੈਸਟ ਕਰ ਲਿਆ ਗਿਆ, ਮਗਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਭਾਵੇਂ ਉਹ ਪੰਜਾਬ ਦੀ ਸਰਕਾਰ ਹੋਵੇ, ਭਾਵੇਂ ਕੇਂਦਰ ਦੀ ਸਰਕਾਰ, ਕਿ ਇਹ ਬੰਦੇ ਪੰਜਾਬ ਤੋਂ ਇੰਨੀ ਦੂਰ ਬੈਠੇ, ਕਰਨਾਟਕਾ ਤੋਂ ਜਿਨ੍ਹਾਂ ਦਾ ਪਿਛੋਕੜ ਦੱਸਿਆ ਜਾ ਰਿਹਾ, ਅਗਰ ਇਹਨਾਂ ਨੇ ਇਹ ਕੋਈ ਗੱਲ ਕੀਤੀ ਹੈ ਤੇ ਇਹਦੇ ਪਿੱਛੇ ਕੋਈ ਮਨਸੂਬੇ ਕੀ ਨੇ, ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ, ਇਹਦੀ ਪੂਰੀ ਡੈਪਥ ਤੱਕ ਜਾਣਾ ਚਾਹੀਦਾ ਕਿ ਇਹ ਨਾ ਹੋਏ ਕਿ ਇਹ ਲੋਕ ਜਿਹੜੇ ਨੇ ਕਿਸੇ ਦੇ ਕਹਿਣ ਦੇ ਉੱਤੇ ਚੱਲ ਰਹੇ ਹੋਣ। ਕਈ ਵਾਰ ਪੇਡ ਬੰਦੇ ਵੀ ਹੁੰਦੇ ਨੇ ਔਰ ਕਈ ਵਾਰ ਪਲਾਂਟਡ ਬੰਦੇ ਵੀ ਹੁੰਦੇ ਨੇ। ਸੋ ਇਹ ਕਿਹੜੇ ਵੀ ਬੰਦੇ ਹੈਗੇ ਨੇ, ਇਹਨਾਂ ਦੀ ਪੂਰੀ ਡੈਪਥ ਤੱਕ ਜਾਂਚ ਹੋਵੇ ਔਰ ਇਹਦੇ ਲਈ ਸਰਕਾਰ ਬਿਲਕੁਲ ਇਹਦੇ ਉੱਤੇ ਢਿੱਲ ਵਰਤੋਂ ਨਾ ਕਰੇ, ਕਿਉਂਕਿ ਇਹ ਇੱਕ ਐਸਾ ਇਸ਼ੂ ਹੈ ਜਿਹਦੇ ਉੱਤੇ ਦੁਨੀਆ ਭਰ ਦੇ ਵਿੱਚ ਬੈਠਾ ਹਰ ਸਿੱਖ ਨਹੀਂ, ਹਰ ਗੁਰੂ ਨਾਨਕ ਨਾਮ ਲੇਵਾ ਜਿਹੜਾ ਹੈ ਉਹ ਚਿੰਤਿਤ ਸੀ। ਔਰ ਇਹ ਸਰਕਾਰ ਨੇ ਜਿਹੜੀ ਅੱਜ ਗੱਲ ਫੜਿਆ ਉਹਨਾਂ ਨੂੰ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸ਼੍ਰੋਮਣੀ ਕਮੇਟੀ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਆਪਣੀ ਚੌਕਸੀ ਵੀ ਵਧਾ ਕੇ ਰੱਖਣ, ਜੋ ਉਹਨਾਂ ਦੇ IT wings ਨੇ, ਜਿਹੜੇ ਸਾਈਬਰ ਸੈੱਲ ਨੂੰ ਦੇਖਦੇ ਨੇ, ਉਹਨਾਂ ਦੇ ਉੱਤੇ ਵੀ ਨਿਰੰਤਰ ਤਿਆਰੀ ਰੱਖਣ, ਤਾਂ ਕਿ ਖਾਲੀ ਅਸੀਂ ਏਜੰਸੀਆਂ ਦੇ ਭਰੋਸੇ ਨਾ ਬੈਠੇ, ਸਾਡੀ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ, ਉਹ ਜਿਸ ਤੋਂ ਉਹ ਆਪਣੇ ਸਮੇਂ ਸਿਰ ਮੁਨਕਰ ਹੋ ਜਾਂਦੇ ਆ। ਸੋ ਇਹ ਬੜੀ ਵੱਡੀ ਜ਼ਿੰਮੇਵਾਰੀ ਧਾਮੀ ਸਾਹਿਬ ਨੂੰ ਵੀ ਲੈਣੀ ਚਾਹੀਦੀ।
ਹਰਮੀਤ ਸਿੰਘ ਕਾਲਕਾ ਨੇ ਦੱਸਿਆ ਕਿ ਇਸ ਕਮੇਟੀ ਨੇ ਇਸ ਵਾਰ ਫੈਸਲਾ ਕੀਤਾ ਹੈ ਕਿ ਇਹ ਪੁਰਸਕਾਰ ਭਾਈ ਗੁਰਮੀਤ ਸਿੰਘ ਸ਼ਾਂਤ ਨੂੰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਕਮੇਟੀ ਦੇ ਸਿਫਾਰਸ਼ਾਂ ਮੁਤਾਬਕ ਭਲਕੇ ਗੁਰੂ ਹਰਕ੍ਰਿਸ਼ਨ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਭਾਈ ਗੁਰਮੀਤ ਸਿੰਘ ਸ਼ਾਂਤ ਨੂੰ 11 ਲੱਖ ਰੁਪਏ ਦਾ ਪੁਰਸਕਾਰ ਨਿਵਾਜਿਆ ਜਾਵੇਗਾ। ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਜੰਗ ਜਾਰੀ ਹੈ। ਇਸ ਤਹਿਤ ਯੁੱਧ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕਿਉਂਕਿ ਨਸ਼ਾ ਪੰਜਾਬ ਨੂੰ ਸਿਉਂਕ ਵਾਂਗੂ ਖਾ ਰਿਹਾ ਹੈ। ਨਸ਼ੇ ਕਾਰਨ ਹੀ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਦੀ ਉਦਾਹਰਨ ਲੁਧਿਆਣਾ 'ਚ ਦੇਖਣ ਨੂੰ ਮਿਲੀ ਹੈ, ਜਿੱਥੇ ਪੁਲਿਸ ਨੇ 7 ਅਜਿਹੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜੋ ਆਪਣੇ ਨਸ਼ੇ ਦੀ ਪੂਰਤੀ ਲਈ ਕਈ ਲੁੱਟਾਂ ਖੋਹਾਂ ਕਰ ਚੁੱਕੇ ਹਨ। ਲੁਧਿਆਣਾ ਪੁਲਿਸ ਨੇ 3 ਥਾਣਿਆਂ ਅਧੀਨ ਹੋਈਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਹੈ ਕਿ ਨਸ਼ੇ ਦੀ ਪੂਰਤੀ ਲਈ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਨੂੰ ਕਾਬੂ ਕਰ ਲਿਆ ਗਿਆ ਹੈ, ਜਿਨ੍ਹਾਂ ਵੱਲੋਂ 3 ਥਾਣਿਆਂ ਅਧੀਨ ਇਹਨਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਕਈਆਂ ਖਿਲਾਫ NDPS ਮਾਮਲੇ ਵੀ ਦਰਜ ਕੀਤੇ ਗਏ ਨੇ। ਇਹਨਾਂ ਕੋਲੋਂ 21 ਮੋਬਾਈਲ, ਗੰਡਾਸਾ ਤੇ ਨਕਲੀ ਪਿਸਤੌਲ ਤੇ ਕਿਰਪਾਨਾਂ, ਦਾਤ ਤੇ ਹੋਰ ਸਮਾਨ ਬਰਾਮਦ ਹੋਇਆ ਹੈ। ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ DCP Rupinder Singh ਨੇ ਕਿਹਾ ਕਿ 3 ਥਾਣਿਆਂ ਅਧੀਨ ਹੋਈਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਸੁਲਝਾਉਣ ਵਿੱਚ ਪੁਲਿਸ ਕਾਮਯਾਬ ਹੋਈ ਹੈ। ਉਹਨਾਂ ਦੱਸਿਆ ਕਿ ਕੁੱਲ 7 ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਹੈ। ਇਹਨਾਂ ਕੋਲੋਂ 21 ਮੋਬਾਈਲ ਫੋਨ, ਇੱਕ ਗੰਡਾਸਾ, ਇੱਕ ਪਿਸਟਲ, ਕਿਰਪਾਨਾਂ ਤੇ ਦਾਤ ਹੋਰ ਸਮਾਨ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹਨਾਂ ਖਿਲਾਫ NDPS act ਦੇ ਮਾਮਲੇ ਵੀ ਦਰਜ ਕੀਤੇ ਗਏ ਨੇ।
ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ under the leadership of worthy commissioner ਸਾਹਿਬ ਅਸੀਂ ਸਪੈਸ਼ਲ ਟੀਮਾਂ ਗਠਿਤ ਕੀਤੀਆਂ ਸੀਗੀਆਂ ਥਾਣੇ ਲੈਵਲ 'ਤੇ ਤੇ ਹਰ ਥਾਣੇ ਦੇ ਲੈਵਲ 'ਤੇ ਉਹਦੇ 'ਤੇ। ਸੋ ਜਿਹੜੀਆਂ ਵੀ ਵਾਰਦਾਤਾਂ ਕੁਝ ਟਰੇਸ ਨਹੀਂ ਹੋਈਆਂ ਸੀ, ਵੈਸੇ ਤਾਂ ਸਾਡੀਆਂ ਜ਼ਿਆਦਾਤਰ ਟਰੇਸ ਹੋਈਆਂ ਵੀ ਹੈ, ਮਰਡਰ ਵੀ ਸਾਰੇ ਟਰੇਸ ਹੋਏ ਹੋਏ ਨੇ, ਤੇ ਕੁਝ ਜਿਹੜੀਆਂ ਸਨੈਚਿੰਗ ਦੀਆਂ ਜਿਹੜੀਆਂ ਜ਼ਿਆਦਾ ਚੱਲ ਰਹੀਆਂ ਸੀ, ਉਹ ਦੇਖਣ 'ਚ ਆਇਆ ਸੀਗਾ ਕਿ ਇਹ ਜ਼ਿਆਦਾਤਰ ਨਸ਼ੇ ਦੇ ਆਦੀ ਹੁੰਦੇ ਆ ਜਿਹੜੇ ਸਨੈਚਿੰਗਸ ਕਰਦੇ ਆ, ਕਿਉਂਕਿ ਇਹਨਾਂ ਨੂੰ ਜਦੋਂ ਪੈਸਾ ਚਾਹੀਦਾ ਹੁੰਦਾ ਹੈ। ਸੋ ਉਹਦੇ ਤਹਿਤ ਇਹਨਾਂ ਨੂੰ ਕਾਫੀ ਵੱਡੀ ਕਾਮਯਾਬੀ ਮਿਲੀ ਹੈ ਤੇ ਤਿੰਨ ਥਾਣਿਆਂ ਦੇ ਤਾਂ ਅਸੀਂ ਤੁਹਾਨੂੰ ਅੱਜ ਪੇਸ਼ ਕਰ ਰਹੇ ਹਾਂ।
ਜਿਹੜੇ 7 ਜਾਣੇ ਅਸੀਂ ਸਨੈਚਰਸ ਫੜੇ ਹੈ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਦੇ ਉੱਤੇ NDPS ਦੇ ਪਰਚੇ ਵੀ ਹੈਗੇ ਨੇ। ਸੋ ਰਿਕਵਰੀ ਤੁਹਾਡੇ ਸਾਹਮਣੇ ਅਸੀਂ ਰੱਖ ਰਹੇ ਹਾਂ। ਇਹਦੇ 'ਚ 21 ਮੋਬਾਈਲ, ਇੱਕ ਗੰਡਾਸਾ, ਨਕਲੀ ਪਿਸਟਲ ਹੈ ਤੇ ਹੋਰ ਕਿਰਪਾਨਾਂ, ਕਾਫੀ ਦਾਤ ਵਗੈਰਾ ਜਿਹੜਾ ਕਿ ਇਹ ਵਾਰਦਾਤ ਦੇ ਟਾਈਮ ਤੇ ਯੂਜ਼ ਕਰਦੇ ਆ, ਉਹ ਰਿਕਵਰ ਹੋਇਆ ਹੈ। ਹੋਰ ਪੁੱਛਗਿੱਛ ਵੀ ਕਾਫੀ ਗੱਲਾਂ ਸਾਹਮਣੇ ਆ ਰਹੀਆਂ, ਜਿਹੜੀਆਂ ਕਿ ਇਹਦੇ ਨਾਲ ਸਾਨੂੰ ਹੋਰ ਵੀ ਜਿਹੜੇ ਅਨਟ੍ਰੇਸ ਇੱਕ ਤੋਂ ਹੋਰ ਮੁਲਜ਼ਮ ਰਹਿ ਗਏ, ਉਹ ਵੀ ਜਲਦੀ ਟਰੇਸ ਕਰ ਲਾਂਗੇ।
ਇਹ ਦੇਸੀ ਕੱਟਾ ਸਰ ਜਿਹੜਾ ਰਿਕਵਰ ਕੀਤਾ?
ਇਹ ਨਕਲੀ ਹੈ ਵੈਸੇ। ਇਹ ਸਨੈਚਿੰਗ ਇਹਨੂੰ ਦਿਖਾ ਕੇ ਆਮ ਆਦਮੀ ਨੂੰ ਨਹੀਂ ਪਤਾ ਹੁੰਦਾ ਕਿ ਅਸਲੀ ਹੈ, ਨਕਲੀ ਹੈ।
ਇਹ ਨਕਲੀ ਵੈਪਨ ਇਹ ਕਿੰਨੇ ਥਾਣੇ ਦੀ ਟੀਮ ਨੇ ਕੀਤਾ ਜੀ ਟੋਟਲ?
ਇਹ ਟੋਟਲ 3 ਥਾਣਿਆਂ ਦੀ ਇਹ ਦਿਖਾ ਰਹੇ ਹਾਂ, ਪਰ
ਤਿੰਨ ਪੁਲਿਸ,
ਕਿਹੜੇ ਕਿਹੜੇ ਥਾਣੇ ਦੇ?
ਇਹ ਸਦਰ,
ਇੱਕ ਸਦਰ ਪੁਲਿਸ ਸਟੇਸ਼ਨ ਹੈ ਸਦਰ, ਇੱਕ ਡਿਵੀਜ਼ਨ 6, ਇੱਕ ਸਾਹਨੇਵਾਲ।
ਇਹ ਹਜੇ ਸਿਰਫ ਤੁਹਾਨੂੰ ਜ਼ੋਨ 2 ਦੀ, 2 ਜ਼ੋਨ ਦੀ ਇਹ ਕਾਮਯਾਬੀ ਦਿਖਾ ਰਹੇ ਹਾਂ। ਬਾਕੀ ਜਿਹੜੇ ਬਾਕੀ ਵੀ ਹੋਰ ਵੀ ਜ਼ੋਨ 1 ਦੇ ਵਿੱਚ ਵੀ ਫੜੇ ਹੋਏ ਸੀ, ਉਹਨਾਂ ਦਾ ਵੀ ਟਾਈਮ ਟੂ ਟਾਈਮ ਅਸੀਂ ਪਹਿਲਾਂ ਕਰ ਵੀ ਦਿੱਤੀਆਂ।
ਤੁਹਾਨੂੰ ਦੱਸ ਦਈਏ ਕਿ ਨਸ਼ੇ ਕਾਰਨ ਜਿੱਥੇ ਨੌਜਵਾਨ ਮਰ ਰਹੇ ਹਨ, ਉੱਥੇ ਹੀ ਵਾਰਦਾਤਾਂ ਵਿੱਚ ਵੀ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਉਦੈਕਰਨ ਵਿੱਚ ਪਿਛਲੇ 3 ਦਿਨਾਂ ਤੋਂ ਪੈ ਰਹੇ ਮੀਂਹ ਨੇ ਖੇਤਾਂ ਨੂੰ ਦਰਿਆ ਵਿੱਚ ਤਬਦੀਲ ਕਰ ਦਿੱਤਾ ਹੈ। ਖੇਤਾਂ ਵਿੱਚ 4 ਤੋਂ 5 ਫੁੱਟ ਤੱਕ ਪਾਣੀ ਭਰ ਗਿਆ ਹੈ, ਜਿਸ ਕਾਰਨ ਕਰੀਬ 300 ਤੋਂ 400 ਏਕੜ ਤੱਕ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਝੋਨੇ ਤੋਂ ਲੈ ਕੇ ਸਬਜ਼ੀਆਂ, ਪੱਠਿਆਂ ਤੇ ਹੋਰ ਸਾਰੀ ਖੇਤੀ ਸੰਪਤੀ ਪਾਣੀ ਵਿੱਚ ਡੁੱਬ ਚੁੱਕੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਹ ਸਮੱਸਿਆ ਹਰ ਸਾਲ ਆਉਂਦੀ ਹੈ, ਪਰ ਪ੍ਰਸ਼ਾਸਨ ਵੱਲੋਂ ਇਸ ਦੀ ਸੁਣਵਾਈ ਨਹੀਂ ਕੀਤੀ ਜਾਂਦੀ। ਉਹਨਾਂ ਕਿਹਾ ਹੈ ਕਿ ਸਰਕਾਰ ਨੂੰ ਇਸ ਮਾਮਲੇ 'ਚ ਮੁਆਵਜ਼ਾ ਦੇਣਾ ਚਾਹੀਦਾ ਹੈ। ਲਗਭਗ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਸਾਨਾਂ ਨੂੰ ਕੁਦਰਤ ਦੇ ਕਹਿਰ ਦਾ ਸਾਹਮਣਾ ਕਰਨਾ ਪਿਆ ਹੈ, ਜਿਸ ਕਾਰਨ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਉਦੈਕਰਨ ਵਿੱਚ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਬਰਬਾਦ ਹੋ ਗਈ। ਇਸ ਪਿੰਡ ਵਿੱਚ ਆ ਕੇ ਲੱਗਦਾ ਹੈ ਕਿ ਜਿਵੇਂ ਕਿਸਾਨਾਂ ਦੇ ਖੇਤ ਨਹੀਂ, ਕੋਈ ਵੱਡਾ ਦਰਿਆ ਹੋਵੇ। ਇੱਥੋਂ ਦੇ ਲੋਕਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਖੇਤਾਂ ਵਿੱਚ 4 ਤੋਂ 5 ਫੁੱਟ ਤੱਕ ਪਾਣੀ ਖੜਾ ਹੈ, ਜਿਸ ਕਾਰਨ ਉਹਨਾਂ ਦੀ ਫਸਲ ਡੁੱਬ ਕੇ ਮਰ ਚੁੱਕੀ ਹੈ ਤੇ ਇਹ ਅਜਿਹਾ ਸਮਾਂ ਹੈ ਜਦੋਂ ਕੋਈ ਹੋਰ ਫਸਲ ਵੀ ਨਹੀਂ ਬੀਜ ਸਕਦੇ, ਜਿਸ ਕਾਰਨ ਉਹ ਬਰਬਾਦ ਹੋਣ ਤੇ ਕੰਢੇ ਤੇ ਹਨ। ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੁਦਰਤ ਦੇ ਕਹਿਰ ਕਾਰਨ 300 ਤੋਂ 400 ਏਕੜ ਤੱਕ ਦੀ ਫਸਲ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀ ਹੈ। ਇਹਨਾਂ ਵਿੱਚ ਝੋਨੇ ਤੋਂ ਲੈ ਕੇ ਸਬਜ਼ੀਆਂ, ਪੱਠਿਆਂ ਤੇ ਹੋਰ ਸਾਰੀ ਖੇਤੀ ਸੰਪਤੀ ਪਾਣੀ ਵਿੱਚ ਡੁੱਬ ਚੁੱਕੀ ਹੈ। ਇਸ ਦੌਰਾਨ ਇੱਕ ਕਿਸਾਨ ਨੇ ਦੱਸਿਆ ਕਿ ਉਸ ਨੇ 75,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ 17 ਕਿੱਲੇ ਜ਼ਮੀਨ ਠੇਕੇ ਤੇ ਲਈ ਹੈ, ਜਿਸ ਵਿੱਚ ਝੋਨੇ ਦੇ ਨਾਲ ਨਾਲ ਸਬਜ਼ੀਆਂ ਵੀ ਬੀਜੀਆਂ ਗਈਆਂ ਸਨ, ਪਰ ਹੁਣ ਉਸ ਦੀ ਸਾਰੀ ਫਸਲ ਤਬਾਹ ਹੋ ਗਈ ਹੈ। ਇੱਥੋਂ ਤੱਕ ਕਿ ਪਾਣੀ ਭਰਨ ਕਾਰਨ ਉਸ ਦੇ ਘਰ ਦੀ ਛੱਤ ਵੀ ਡਿੱਗ ਗਈ ਹੈ।
ਪਾਣੀ ਦਾ ਤਾਂ ਜੀ 13 ਤੋਂ ਚੱਲਿਆ ਆਉਂਦਾ ਕੰਮ। ਸੰਨ 13 ਚ ਤਾਂ ਬਹੁਤ ਜ਼ਿਆਦਾ ਆਇਆ ਸੀ। ਆਹ ਸੜਕ ਵੀ, ਕੋਟਕਪੂਰਾ ਰੋਡ ਵੀ ਕ੍ਰਾਸ ਕਰਨ ਲੱਗ ਪਈ ਸੀ, ਘਰਾਂ ਦਾ ਵੀ ਕਾਫੀ ਨੁਕਸਾਨ ਆਇਆ ਸੀ। 17 ਚ ਫੇਰ ਆਇਆ ਤੇ ਕੋਈ ਇਲਾਜ ਨਹੀਂ ਜੀ ਇਹਦਾ ਹੋਇਆ, ਪ੍ਰੋਪਰ ਇਲਾਜ ਨਹੀਂ ਹੋਇਆ। ਜਦੋਂ ਹੁਣ ਪਾਣੀ ਖੜ ਜੂਗਾ, ਉਦੋਂ ਉਧਰੋਂ ਸੂਏ ਵਾਲੇ ਪਾਸੇ ਝਰੀਆਂ ਝੁਰੀਆਂ ਮਾਰ ਕੇ ਪਾਣੀ ਟਿਊਬਵੈਲਾਂ ਨਾਲ ਕੱਢਦੇ ਆ। ਉਦੋਂ ਪਹਿਲਾਂ ਤਾਂ ਨੁਕਸਾਨ ਹੀ ਬਹੁਤ ਹੋ ਗਿਆ ਜੀ। ਉਦੋਂ ਬਾਅਦ ਤਾਂ ਉਹਦਾ ਕਰਨ ਦਾ ਕੋਈ ਫਾਇਦਾ ਹੀ ਨਹੀਂ ਗਾ। ਇਹਦਾ ਪਹਿਲਾਂ ਚਾਹੀਦਾ। ਉਹ ਜਦੋਂ ਇੱਕ ਵਾਰੀ ਪਾਣੀ ਆਉਂਦਾ, ਉਦੋਂ ਬਸ ਉਹ ਮਾੜਾ ਮੋਟਾ ਕੋਈ ਜਿਵੇਂ ਆਂਹਦੇ ਹੁੰਦੇ ਆ, ਗੋਂਗਲੂਆਂ ਤੋਂ ਮਿੱਟੀ ਝਾੜਦੇ ਆ। ਉਸ ਤੋਂ ਬਾਅਦ ਇੱਥੇ ਕੋਈ ਨਹੀਂ ਆਉਂਦਾ ਜੀ। ਕੋਈ ਪ੍ਰੋਪਰ ਫਸਲ ਘੱਟ ਤੋਂ ਘੱਟ ਮੇਰਾ ਖਿਆਲ ਹੈ ਜੀ 300 ਤੋਂ ਤਾਂ 300 ਕਿੱਲੇ ਤੋਂ ਤਾਂ।
ਕਿੰਨੀ ਫਸਲ ਖਰਾਬ ਹੋਈ ਹੈ ਜੇ ਤੁਹਾਨੂੰ ਲੱਗਦਾ?
ਹਾਂਜੀ,
ਕਿੰਨਾ ਕੁ ਖਰਚਾ ਆ ਜਾਂਦਾ ਇੱਕ ਕਿੱਲੇ ਜੇ ਗੱਲ ਕਰੀਏ?
ਖਰਚਾ ਤਾਂ ਜੀ ਹੁਣ ਮਹਿੰਗਾਈ ਦੇ ਹਿਸਾਬ ਨਾਲ ਮੇਰਾ ਖਿਆਲ ਹੈ ਘੱਟ ਤੋਂ ਘੱਟ 15,000 ਤਾਂ ਆਉਂਦਾ ਹੀ ਹੈ, 5,000 ਤਾਂ ਲਵਾਈ ਹੈ, 10,000 ਹੋਰ ਖਰਚਾ ਆ ਜਾਂਦਾ ਗਾਂਹ। ਫਿਰ ਕਣਕ ਦੀ ਬਿਜਾਈ ਦਾ ਵੀ ਪਤਾ ਨਹੀਂ ਵੀ ਹੋਊ ਕਿ ਨਾ।
ਇਹ ਸਾਰਾ ਝੋਨਾ ਹੀ ਬੀਜਿਆ ਹੋਇਆ ਸੀਗਾ ਜੀ?
ਕਿਉਂ ਤੇ ਹਾਂ, ਝੋਨਾ ਸੀ, ਪੱਠੇ ਪੁੱਠੇ ਵਿੱਚ ਸੀਗਾ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ ਵੀ ਇਹਨੂੰ ਸਰਕਾਰ ਨੂੰ ਇਹਦਾ ਕੋਈ ਪ੍ਰੋਪਰ ਹੱਲ ਕਰਨਾ ਚਾਹੀਦਾ, ਕਿਉਂਕਿ ਨੁਕਸਾਨ ਤੋਂ ਬਾਅਦ ਫਿਰ ਉਹਦਾ ਤਾਂ ਕੋਈ ਆਈਡੀਆ ਹੀ ਨਹੀਂਗਾ। ਇੰਨਾ ਨੁਕਸਾਨ ਹੋ ਗਿਆ ਹੁਣ ਉਦੇ ਕਰਨ ਪਿੰਡ ਦਾ ਹੀ ਜ਼ਿਆਦਾ। ਜਾਂ ਵੇਖੋ ਤੁਸੀਂ, ਉਧਰੋਂ ਜਦੋਂ ਪਾਣੀ ਆਉਂਦਾ ਹੈ ਤੇ ਸ਼ਹਿਰ ਵੱਲ ਨੂੰ ਪਾਣੀ ਆਉਂਦਾ, ਤੇ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਇਹ ਨਹੀਂ ਪਤਾ ਵੀ ਇਹਨੂੰ ਕਿਸੇ ਪਾਸੇ ਡਿਵਰਟ ਕੀਤਾ ਜਾਵੇ।
ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਵੱਲੋਂ ਪ੍ਰਸ਼ਾਸਨ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਹਨ। ਉਹਨਾਂ ਕਿਹਾ ਕਿ ਹਰ ਸਾਲ ਅਜਿਹਾ ਹੀ ਹੁੰਦਾ ਹੈ, ਪਰ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ, ਜਿਸ ਦੇ ਚੱਲਦੇ ਕਿਸਾਨਾਂ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।